ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਾਜੀ ਮੈਂਹ ਸੂਣ ਵਾਲੀ ਤੇ ਇੱਕ ਕੱਟਾ ਤੇ ਇੱਕ ਤੋਕੜ ਮੈਂ ਤੋਕੜ ਮੱਝ ਦਿਖਾਵਾਂਗੇ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਪਿੰਡ ਸਹਿਣਾ ਜੀ, ਜਟਾਣੇ ਕੋਠੇ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ ਪੈ ਗਿਆ। ਮੱਲੀਆਂ ਤੋਂ ਜੋ ਸਹਿਣੇ ਦੇ ਵਿਚਕਾਰ ਆ ਗਏ ਜਟਾਣੇ ਕੋਠੇ।
ਹਾਂ ਜੀ।
ਮੋਬਾਈਲ ਨੰਬਰ ਆਪਣਾ ਜੀ
ਪਝੱਤਰ ਅੱਠ ਸੌ ਬਾਨਵੇਂ
ਪਚੱਤਰ ਅੱਠ ਸੌ ਬਾਨਵੇਂ ਪਚਾਸੀ ਨੌ ਸੌ ਪੈਂਤੀ।
ਪਚਾਸੀ ਨੌ ਪੈਂਤੀ।
ਜਿਹੜੀ ਪਹਿਲੇ ਨੰਬਰ ਤੇ ਗੱਭਣ ਮੱਝ ਦੇਖਦੇ ਆ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਤੀਜਾ ਜੀ।
ਤੀਜਾ ਸੂਆ ਸੂੰਦੀ ਹੈ। ਕੈ ਕੁ ਦਿਨ ਲੈਂਦੀ ਆ ਸੂਣ ਚ ਇਹ?
ਇਹ ਬਸ ਪੰਜ ਚਾਰ ਦਿਨ ਹੀ ਰਹੇ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ। ਤੇ ਦੂਜੇ ਸੂਏ ਕਿੰਨਾ ਦੁੱਧ ਚੋਇਆ ਪਿਆ ਇਹਦਾ?
ਇਹਦਾ ਵੀ ਸੋਲਾਂ ਲੀਟਰ ਚੋਇਆ।
ਸੋਲਾਂ ਲੀਟਰ ਦੁੱਧ ਆਪਾਂ ਵਧੀਆ ਚੋਇਆ ਇਹਦਾ।
ਹਾਂ, ਬਹੁਤ ਐਨ ਭੂ ਕਰ ਗਈ ਹੈ।
ਚੋਣ ਚਵਾ ਦੀ ਪੋਲੀ ਸੀ ਐਵਾਂ। ਠੀਕ ਹੈ, ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡਤੀ ਸੀ ਆਪਾਂ ਇਹ?
ਇਹ ਆਪਾਂ ਛੱਡੀ ਆ, ਸੱਤ ਮਹੀਨੇ ਹੋ ਗਏ ਸੀ ਗੱਭਣ ਨੂੰ।
ਠੀਕ ਹੈ, ਲਗਭਗ ਤਿੰਨ ਮਹੀਨੇ ਹੋ ਗਏ ਦੁੱਧ ਸਾਡੀ ਨੂੰ।
ਤਿੰਨ ਮਹੀਨੇ ਛੱਡੀ ਨੂੰ
ਤੇ ਮੰਨ ਲਾ ਕਿ ਵਧੀਆ ਕੱਪ ਕੱਪ ਲੰਬਾ ਟਾਈਮ ਦੁੱਧ ਦੇਣ ਵਾਲੀ ਮੈਂ।
ਜਮਾਂ ਐਨ ਚਾੜ ਤੇ।
ਤੇ ਟੀਕਾ ਕਿਹੜਾ ਭਰਾਇਆ ਐਤਕੀ?
ਟੀਕਾ ਤਾਂ ਮੇਰੇ ਯਾਦ ਨਹੀਂ ਲਿਖਿਆ ਹੋਇਆ।
ਠੀਕ ਹੈ, ਕਾਪੀ ਤੇ ਟੀਕਾ ਲਿਖਿਆ ਵਾ।
ਹਾਂ,
ਤੇ ਟੇਲ ਮੈਂ ਕਹਿੰਦਾ ਜੈਡ ਬਲੈਕ ਆ ਜਮਾ, ਹਨਾ?
ਜਮਾਂ ਐਨ ਪੂਰੀ ਜੱਤ ਵਾਲੀ।
ਰਾਜੀ ਜੱਤ ਵਾਲੀ ਮੈਂ ਜਿਹਨੂੰ ਕਹਿੰਦੇ ਆ, ਹਨਾ?
ਹਾਂ, ਢੂਹੀ ਢਾਈ ਦੇ ਪੂਰੀ ਐਨ ਖੁੱਲੀ ਆ।
ਠੀਕ ਹੈ, ਲੇਵਾ ਲੂਵਾ ਵਧੀਆ ਬਣਾਉਂਦੀ ਆ, ਲੇਵਾ ਵਧੀਆ ਬਣਾ ਜਾਂਦੇ ਸੂਣ ਦੇ।
ਹਰਿਆਣੇ ਦੀ ਮੈਂ ਜਮਾ ਮੱਲੇਵਾ ਪੂਰਾ ਟੌਪ ਬਣਾਊ।
ਭਾਅ ਇਹਦਾ ਕੀ ਹੈ?
ਭਾ ਇਹਦਾ ਹੈਗਾ ਇੱਕ ਸੱਤਰ।
ਇੱਕ ਲੱਖ ਸੱਤਰ ਹਜ਼ਾਰ। ਮਾਨਤਾਨ ਹੋਊਗਾ ਕਿ ਫਿਕਸ ਹੀ ਹੈ?
ਹਾਂ, ਮਾਂ ਤਾਣ ਕਰਦੇ ਨੇ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਇੱਕ ਲੱਖ ਸੱਤਰ ਹਜ਼ਾਰ ਰੁਪਏ ਕੀਮਤ ਆ। ਘਰੇਲੂ ਝੋਟੀ ਆ, ਦੂਜਾ ਸੂਆ ਸੂੰਦੀ ਆ। ਸੋਲਾਂ ਲੀਟਰ ਮਾਲਕਾਂ ਦੇ ਦੱਸਣ ਦੇ ਅਨੁਸਾਰ ਦੁੱਧ ਪਾਇਆ ਵਾ। ਤੇ ਸੂਣ ਦੇ ਵਿੱਚ ਹਜੇ ਪੰਜ ਚਾਰ ਦਿਨ ਬਾਕੀ ਪਿਆ। ਕੱਦ ਕਾਠ ਬਹੁਤ ਆ, ਚੌੜੀ ਚੱਪੜ ਬਹੁਤ ਪਈ ਆ। ਤੇ ਟੇਲ ਇਹਦੀ ਬਿਲਕੁਲ ਬਲੈਕ ਆ, ਲੇਵਾ ਬਟਨ ਵਾਲਾ। ਇਸ ਵਾਰ ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਦੇ ਦੂਗੀ ਜੀ ਇਹ?
ਅਠਾਰਾਂ ਲੀਟਰ ਦਾ ਪਾਉਣਾ ਚਾਹੀਦਾ ਇਹਨੂੰ ਯਾਰ।
ਅਠਾਰਾਂ ਲੀਟਰ ਦੁੱਧ ਦੇ ਦੂਗੀ। ਗੱਬੜ ਗੱਬੜ ਆਪਾਂ ਵੇਚਦੇ ਹਾਂ ਤੇ ਇੱਕ ਲੱਖ ਸੱਤਰ ਹਜ਼ਾਰ ਕੀਮਤ ਆ।
ਹਾਂਜੀ, ਹਾਂ, ਕਰ ਦਿਆਂਗੇ।
ਮਾਨਤਾਨ ਵਿੱਚੋਂ ਮਾੜਾ ਮੋਟਾ ਹੋ ਜਾਊਗਾ। ਸੋ ਬਾਕੀ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ। ਤੇ ਬਾਕੀ ਮੂੰਹ ਮੱਥਾ ਦੇਖੋ ਚੰਗੀ ਜਿੰਦ।
ਜਮਾ ਐ ਬੂਥ ਜਮਾ ਲੰਮੀ ਦੇ।
ਠੀਕ ਹੈ, ਜਿੰਦ ਜਾਨ ਵਾਲੀ ਝੋਟੀ ਤੇ ਰਾਜੀ ਰੂਜੀ ਬਹੁਤ ਆ, ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦੇ ਆ। ਤੀਜਾ ਸੂਆ ਸੂਣ ਨੂੰ ਪੰਜ ਚਾਰ ਕੁ ਦਿਨ ਕੱਢ।
ਜਮਾ ਜਾਮਣ ਵਰਗੀ ਕਾਲੀ ਆ ਜਮਾ।
ਠੀਕ ਹੈ, ਟੀਕਾ ਜਿਹੜਾ ਭਰਾਇਆ ਵਾ ਆਪਾਂ ਕਨਫਰਮ ਕਰ ਦਾਂਗੇ, ਹਨਾ?
ਹਾਂ, ਉਹ ਆਪਣਾ ਲਿਖਿਆ ਵਾ।
ਸੋ ਦੇਖੋ ਮੈਂ ਰਾਜੀ ਰੂਜੀ ਬਹੁਤ ਆ, ਪਲੀ ਵੱਡੀ ਚੌੜੀ ਮੈਂ ਆ। ਇੱਕ ਲੱਖ ਸੱਤਰ ਹਜ਼ਾਰ ਰੁਪਏ ਕੀਮਤ। ਚੋਣ ਚਵਾ ਦੀ ਵੀਰ ਦੱਸਦੇ ਕਿ ਪੂਰੀ ਪੋਲੀ ਸੀਗੀ, ਤਿੰਨ ਮਹੀਨੇ ਪਹਿਲਾਂ ਦੁੱਧੋਂ ਡਰਾਈ ਕੀਤੀ ਗਈ ਹੈ। ਸੋ ਥਣ ਨੇੜ ਤੋਂ ਦੇਖ ਸਕਦੇ ਇੱਕ ਵਾਰ ਫੇਰ ਤੋਂ। ਟੀਕਾ ਜਿਹੜਾ ਭਰਿਆ ਆਪਾਂ ਦੱਸਿਆ ਜੋ। ਅੱਗੇ ਇਹਦਾ ਕੱਟਾ ਦੇਖੀ ਜਾਂਦੇ ਆਪਾਂ, ਹਨਾ?
ਹਾਂਜੀ, ਪਿਛਲੀ ਵਾਰ ਦਾ ਹੀ ਹੈ ਜੀ।
ਇਹ ਪਿਛਲੀ ਵਾਰ ਦਾ ਉਦੋਂ ਪਿਛਲੀ ਵਾਰ ਦਾ? ਠੀਕ ਹੈ,
ਇਹ ਖੀਰਾ ਹੈ ਜੀ, ਸਾਲ ਦਾ ਹੀ ਹੋਇਆ ਮੰਨ ਲਾ।
ਠੀਕ ਹੈ, ਮੰਨ ਲਾ ਸਾਲ ਦੇ ਅੰਦਰ ਮੈਂ ਦੁਬਾਰੇ ਸੂਣ ਵਾਲੀ ਹੋ ਗਈ ਹੈ ਨਾ।
ਹਾਂ ਹਾਂ ਹਾਂ।
ਕਿਹੜੇ ਟੀਕੇ ਦਾ ਇਹ?
ਇਹ ਹੈਗਾ ਆਪਣਾ ਬੱਧਨੀ ਵਾਲੇ ਦਾ, ਬਲੀ ਦਾ।
ਬੱਧਨੀ ਵਾਲੇ ਬਲੀ ਦਾ। ਠੀਕ ਹੈ, ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਪੰਤਾਲੀ ਹਜ਼ਾਰ।
ਮਾਨਦਾਨ ਹੋ ਜੂ ਕਿ ਫਿਕਸ ਹੀ ਹੈ?
ਕਰ ਦਿਆਂਗੇ ਮਾਨਤਾ ਇਹਦੇ।
ਸੋ ਮਾਨਦਾਨ ਇਹਦੇ ਵਿੱਚ ਹੋ ਜੂ ਪੰਤਾਲੀ ਹਜ਼ਾਰ ਦੇ ਵਿੱਚੋਂ। ਤੇ ਟੈਸਟੀਕਲ ਵਗੈਰਾ ਚੰਗੇ।
ਆਹ ਟੈਸਟ ਪੂਰਾ ਡਬਲ ਨੇ ਐ ਨਹੀਂ ਮੈਂ ਕਿਹਾ।
ਠੀਕ ਹੈ, ਧੋਰੀ ਇਹਨੂੰ ਮਾੜਾ ਜਿਹਾ। ਸੋ ਮੂੰਹ ਮੱਥਾ ਦੇਖੋ ਬੱਧਨੀ ਵਾਲੇ ਬਲੀ ਦਾ। ਇਹਦੀ ਮਾਂ ਵੀ ਘਰੇ ਖੜੀ ਆ ਤੇ ਮਾਂ ਦੀ ਟੈਪ ਵੀ ਮੰਨ ਕੇ ਚਲੋ ਸਿੰਗ ਵਗੈਰਾ ਸੋਹਣਾ ਮੋੜਿਆ ਤੇ ਰਾਜੀ ਨੱਥ ਬਾਜਾਂ ਨੇ ਪਾਤੀ। ਤੇ ਕੱਚਾ ਖੀਰਾ ਹਲੇ ਲਗਭਗ ਮਹੀਨੇ ਤੋਂ ਸਾਲ ਮਹੀਨਾ ਵੀਹ ਦਿਨ ਇੱਧਰ ਉੱਧਰ ਹੋਊ ਸਾਲ ਤੋਂ, ਹਨਾ?
ਹਾਂ, ਬਸ ਇੱਥੇ ਹੀ ਆ।
ਠੀਕ ਹੈ, ਬਾ ਲੈ ਚਲੋ, ਬੰਨ ਲਓ ਬਾਈ ਜੀ। ਇਹਦੀ ਕੀਮਤ ਪੰਤਾਲੀ ਹਜ਼ਾਰ ਰੁਪਇਆ। ਤੇ ਬਾਈ ਤੀਜੇ ਨੰਬਰ ਆਪਾਂ ਜਿਹੜੀ ਮੱਝ ਦੇਖਦੇ ਆ, ਇਹ ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਈ ਵੀ ਹੈ ਜੀ।
ਤੀਜਾ ਸੂਆ ਸੂਈ ਵੀ ਆ। ਦੋ ਬੱਚਾ ਹੈਗਾ ਨਾਲ?
ਨਹੀਂ, ਬੱਚਾ ਹੈ ਨਹੀਂ।
ਦੁੱਧ ਕਿੰਨਾ ਹੁਣ?
ਦੁੱਧ ਛੇ ਲੀਟਰ ਹੈ ਜੀ ਪੂਰੇ।
ਤਿੰਨ ਲੀਟਰ ਇੱਕ ਟਾਈਮ ਦਾ।
ਹਾਂ ਜੀ।
ਟੀਕਾ ਲਾ ਕੇ ਚੋਨੇ ਕਿਵੇਂ?
ਨਹੀਂ, ਚਾਰ ਤੇ।
ਠੀਕ ਹੈ, ਚਾਰ ਤੇ ਮਤਲਬ ਵਧੀਆ ਥਾਪੀ ਦੇ ਕੇ ਮਿਲਦੀ ਆ।
ਹਾਂ ਜੀ, ਹਾਂ ਹਾਂ।
ਭਾਅ ਇਹਦਾ ਕੀ ਆ?
ਭਾਅ ਦਾ ਸੱਠ ਹਜ਼ਾਰ ਲੈਣ ਦੇਣੀ ਹੈ ਜੀ।
ਠੀਕ ਹੈ, ਤੇ ਆਪਣਾ ਗੱਭਣ ਤਾਂ ਨਹੀਂ ਹੋਈ ਹਲੇ?
ਨਹੀਂ, ਅੱਜ ਟੀਕਾ ਭਰਾਇਆ ਵੀਰੇ।
ਸੂਈ ਨੂੰ ਕਿੰਨੇ ਮਹੀਨੇ ਹੋ ਗਏ?
ਸੂਈ ਨੂੰ ਪੰਜ ਹੋਈ।
ਸੋ ਪੰਜ ਮਹੀਨੇ ਸੂਈ ਨੂੰ ਹੋ ਗਏ, ਸੱਠ ਹਜ਼ਾਰ ਰੁਪਏ ਕੀਮਤ ਆ।
ਹਾਂ ਜੀ।
ਮਾਨਦਾਨ ਹੋਊਗਾ, ਲੈਣ ਦੇਣੀ ਹੈ?
ਲੈਣ ਦੇਣੀ ਹੈ ਜੀ।
ਸੋ ਸੱਠ ਹਜ਼ਾਰ ਲੈਣ ਦੇਣੀ ਹੈ। ਦੁੱਧ ਛੇ ਕਿਲੋ, ਤਿੰਨ ਕਿਲੋ ਟਾਈਮ ਦਾ ਚਵਾ ਕੇ ਦੇ ਦਾਂਗੇ ਦੋ ਟਾਈਮ?
ਹਾਂ, ਦੇ ਦਾਂਗੇ।
ਸੋ ਵੀਰੋ, ਦੋ ਟਾਈਮ ਦੁੱਧ ਚਵਾ ਕੇ ਦਿੱਤਾ ਜਾਊਗਾ। ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਮਾੜਾ ਮੋਟਾ ਹੀ ਹੋਊ, ਜ਼ਿਆਦਾ ਹੋਣਾ ਕੋਈ ਨਹੀਂ। ਤੇ ਨੰਬਰ ਬੋਲ ਜੀ ਆਪਣਾ।
ਸਤੱਤਰ ਇੱਕ ਪਚਾਨਵੇਂ ਤੀਹ ਦੋ ਅਠਾਸੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।